ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਪੰਜਾਬ ਜੰਮੂ ਸਰਹੱਦ ਤੇ ਸਥਿਤ ਪੰਜਾਬ ਦੇ ਆਖਰੀ ਪਿੰਡ ਦੇ ਵਿੱਚ ਕੋਟ ਪਤੀਆ 'ਚ ਰਾਤ ਦੇ ਸਮੇਂ ਦੋ ਸ਼ੱਕੀ ਵਿਅਕਤੀਆਂ ਨੂੰ ਪਿੰਡ ਦੇ ਇੱਕ ਫਾਰਮ ਹਾਊਸ ਦੇ ਮੌਜੂਦ ਇੱਕ ਮਜ਼ਦੂਰ ਦੇ ਘਰ ਖਾਣਾ ਖਾਂਦੇ ਦੇਖਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਇਹ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ, ਪੰਜਾਬ ਜੰਮੂ ਦੇ ਸਰਹੱਦ ਤੇ ਸਥਿਤ ਆਖਰੀ ਪਿੰਡ ਹੈ ਜੋ ਪੰਜਾਬ ਦਾ ਕੋਟ ਪਤੀਆ 'ਚ ਰਾਤ ਦੇ ਸਮੇਂ ਦੇਖੇ ਗਏ ਨੇ ਦੋ ਵਿਅਕਤੀ, ਸ਼ੱਕੀ ਵਿਅਕਤੀ ਜਿਹੜੇ ਨੇ ਉਹ ਕਿਸੇ ਮਜ਼ਦੂਰ ਦੇ ਘਰ ਦੇ ਵਿੱਚ ਖਾਣਾ ਖਾਂਦੇ ਉਹਨਾਂ ਨੂੰ ਦੇਖਿਆ ਗਿਆ ਤੇ ਪੁਲਿਸ ਨੂੰ ਜਿਵੇਂ ਹੀ ਇਹ ਸੂਚਨਾ ਜਿਹੜੀ ਹੈ ਸੂਤਰਾਂ ਤੋਂ ਹਵਾਲੇ ਤੋਂ ਮਿਲੀ ਹੈ ਤੇ ਪੁਲਿਸ ਵੱਲੋਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਸਰਚ ਅਭਿਆਨ ਹੈ ਸ਼ੁਰੂ ਕਰ ਦਿੱਤਾ ਤੇ ਪਠਾਨਕੋਟ ਪੁਲਿਸ ਨੇ ਹਾਈ ਅਲਰਟ ਵੀ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ। ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ ਅਸੀਂ ਤੁਹਾਨੂੰ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਠਾਨਕੋਟ ਪੁਲਿਸ ਨੇ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ। ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਜਿਹੜੀ ਹੈ ਉਹ ਦੇਖੀ ਗਈ ਹੈ। ਇੱਕ ਮਜ਼ਦੂਰ ਦੇ ਘਰ ਦੇ ਵਿੱਚ ਦੇਰ ਰਾਤ ਨੂੰ ਖਾਣਾ ਖਾਂਦੇ ਹੋਏ ਦੇਖੇ ਗਏ ਨੇ ਦੋ ਸ਼ੱਕੀ ਵਿਅਕਤੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।